ਦੇਖੋ, ਸਭ ਤੋਂ ਵੱਡੀ ਗੱਲ ਹੈ ਵੀ ਜਿਹੜੀ ਪੰਜਾਬ ਹੈ, ਉਹ ਪੁਲਿਸ ਸਟੇਟ ਬਣ ਚੁੱਕੀ ਹੈ। ਇਹ ਦਰਸਾਉਂਦੀ ਹੈ ਕਿ ਕੇਂਦਰ ਦੇ ਅੱਗੇ ਤੇ ਪੰਜਾਬ ਪੁਲਿਸ ਨੇ ਵੀ ਜਿਵੇਂ ਦਾ ਵਰਤਾਰਾ ਇਹ ਕਰ ਰਹੀ ਹੈ, ਇਹਨਾਂ ਨੂੰ ਆਪ ਧਰਨਾ ਪ੍ਰਦਰਸ਼ਨ ਕਰਨਾ ਹੁੰਦਾ ਹੈ ਤੇ ਬੀਬੀਐਮਬੀ ਤੇ ਇਹ ਕਹਿੰਦੇ ਨੇ ਸਾਡਾ ਹੱਕ ਹੈ। ਜੇ ਕਿਸਾਨ ਗੱਲ ਕਰਦੇ ਨੇ ਕਿ 19 ਮਾਰਚ ਤੇ 20 ਮਾਰਚ ਨੂੰ ਜੋ ਤਸ਼ੱਦਦ ਸ਼ੰਭੂ ਤੇ ਖਨੌਰੀ ਬਾਰਡਰ ਤੇ ਕੀਤਾ ਗਿਆ, ਟਰੈਲੀਆਂ ਚੋਰੀਆਂ ਕੀਤੀਆਂ ਗਈਆਂ, ਸਮਾਨ ਚੋਰੀ ਕੀਤੇ ਗਿਆ, ਬਲਵੰਤ ਸਿੰਘ ਬਹਿਰਾਮਕੇ ਜੀ ਨੂੰ ਪਿੱਟਿਆ ਗਿਆ, ਤੇ ਉਹ ਤੋਂ ਬਾਅਦ ਇੰਨਾ ਤਸ਼ੱਦਦ ਹੋਣ ਤੋਂ ਬਾਅਦ ਕਿਸਾਨਾਂ ਦਾ ਕੋਈ ਹੱਕ ਨਹੀਂ ਹੈਗਾ। ਅਸੀਂ ਸ਼ੰਭੂ ਥਾਣੇ ਦੇ ਸਾਹਮਣੇ ਇੱਕ ਦਿਨ ਦਾ ਅੱਜ ਧਰਨਾ ਪ੍ਰਦਰਸ਼ਨ ਦੇਣਾ ਸੀਗਾ, ਬਿਲਕੁਲ ਸਾਈਡ ਦੇ ਵਿੱਚ, ਤੇ ਤਮਾਮ ਰੋਡ ਬੰਦ ਕਰ ਦਿੱਤੇ ਗਏ। ਪੂਰਾ ਦਹਿਸ਼ਤ ਦਾ ਮਾਹੌਲ ਬਣਾਇਆ ਹੋਇਆ ਹੈ। ਖੁੱਲ੍ਹੀ ਜੇਲ੍ਹ ਜਿਵੇਂ ਕਸ਼ਮੀਰ ਜਿਹੇ ਜਿਹੇ ਹਾਲਾਤ ਬਣਾਏ ਹੋਏ ਨੇ। ਰਾਤ ਦੇ ਸਾਡੇ ਕਿਸਾਨ ਆਗੂ ਡਿਟੇਨਡ ਕੀਤੇ ਹੋਏ। ਤੇ ਅਸੀਂ ਹਰਿਆਣੇ ਦੇ ਵਿੱਚੋਂ ਬੀਕੇਯੂ ਸ਼ਹੀਦ ਭਗਤ ਸਿੰਘ ਦੇ ਨਾਲ, ਸਾਡੇ ਨਾਲ ਕੁਝ ਕਿਸਾਨ ਜਥੇਬੰਦੀਆਂ ਨੇ, ਅਸੀਂ ਹੁਣ ਸ਼ੰਭੂ ਥਾਣੇ ਵੱਲ ਨੂੰ ਜਾ ਰਹੇ ਹਾਂ। ਉਹ ਦੇਖਦੇ ਹਾਂ ਵੀ ਅੱਗੇ ਕੀ ਵਰਤਾਰਾ ਹੁੰਦਾ। ਸਾਡੇ ਬਹੁਤ ਜਿਹੇ ਕਿਸਾਨ ਆਗੂ ਗ੍ਰਿਫਤਾਰ ਕਰ ਲੈਣਗੇ, ਪਰ ਹੈਰਾਨੀ ਵਾਲੀ ਗੱਲ ਹੈ ਵੀ ਲੌਂਗੋਵਾਲ ਸਾਹਿਬ ਪਰਸੋਂ ਸਵਾਲ ਪੁੱਛਣ ਗਏ ਸੀਗੇ, ਉਹਨਾਂ ਨੂੰ ਗ੍ਰਿਫਤਾਰ ਕਰਕੇ ਨਾਭੇ ਜੇਲ੍ਹ 'ਚ ਪਹੁੰਚਾ ਦਿੱਤਾ ਗਿਆ। ਤੇ ਉਹਨਾਂ ਦਾ ਜ਼ੁਲਮ ਤਾਂ ਦੱਸੋ ਤੁਸੀਂ ਵੀ ਸਵਾਲ ਪੁੱਛਣਾ ਵੀ ਜ਼ੁਲਮ ਹੈ। ਜਿਹੜੀ ਸਰਕਾਰ ਖੁਦ ਧਰਨਿਆਂ ਤੋਂ, ਖੁਦ ਅੰਦੋਲਨਾਂ ਤੋਂ ਬਣੀ ਹੈ, ਉਹ ਸਰਕਾਰ ਅੱਜ ਦੱਸਦੀ ਹੈ ਕਿ ਧਰਨਾ ਪ੍ਰਦਰਸ਼ਨ ਕਰਨਾ ਇਹ ਪੰਜਾਬ 'ਚ ਨਹੀਂ ਹੋਣ ਦੇਵਾਂਗੇ। ਵੀ ਤੁਸੀਂ ਕਿਸ ਦੇ ਇਸ਼ਾਰੇ ਤੇ ਇਹ ਗੱਲ ਹੋ ਰਹੀ ਹੈ? ਤੁਹਾਡੀ ਕਮਜ਼ੋਰੀ ਕੀ ਹੈ? ਤੁਸੀਂ ਕਿਹਨੂੰ ਬਚਾਉਣਾ ਚਾਹ ਰਹੇ ਹੋ? ਕਿਹੜੇ ਪੁਲਿਸ ਅਫਸਰਾਂ ਨੂੰ ਬਚਾਉਣਾ ਚਾਹੁੰਦੇ ਹੋ? ਕਿਹੜੇ ਐਮਐਲਏ ਨੂੰ ਬਚਾਉਣਾ ਚਾਹੁੰਦੇ ਹੋ? ਇਹ ਸਾਰੀ ਗੱਲ ਰੱਖੇ। ਤੇ ਇਹ ਉਹੀ ਸਰਕਾਰ ਹੈ, ਜਦੋਂ ਕੇਂਦਰ ਦੇ ਨਾਲ ਸਾਡੀ ਗੱਲਬਾਤ ਹੁੰਦੀ ਹੈ, ਸਾਨੂੰ ਸੱਦਾ ਪੱਤਰ ਦਿੰਦਾ ਤਾਂ ਉਦੋਂ ਗ੍ਰਿਫਤਾਰ ਕਰ ਲੈਂਦੀ ਹੈ। ਹੁਣ ਪੰਜਾਬ ਦੀ ਆਵਾਮ ਨੂੰ, ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਐਨਆਰਆਈਆਂ ਨੂੰ, ਪੰਜਾਬ ਦੇ ਭਾਈਚਾਰੇ ਨੂੰ, ਪੰਜਾਬ ਦੀਆਂ ਵਿਪੱਖੀਆਂ ਪਾਰਟੀਆਂ ਨੂੰ ਸੋਚਣਾ ਚਾਹੀਦਾ ਕਿ ਉੱਥੇ ਸੈਸ਼ਨ ਦੇ ਵਿੱਚ ਚੱਲਦੇ ਹੋਏ ਤੁਸੀਂ ਸਵਾਲ ਕਰੋ ਵੀ ਕਿਸਾਨਾਂ ਨੂੰ ਗ੍ਰਿਫਤਾਰ ਕਿਉਂ ਕੀਤਾ ਜਾ ਰਿਹਾ।